ਧਰਮ ਦੀ ਪਕੜ ਦੀ ਗੱਲ ਕਰ ਰਹੇ ਆ। ਹੁਣ ਖਬਰ ਚੱਲ ਰਹੀ ਹੈ, ਮੈਨੂੰ ਇੱਕ ਜਰਨਲਿਸਟ ਨੇ ਪੁੱਛਿਆ ਸੀ ਕਿ ਪਾਕਿਸਤਾਨ ਕੁੜੀ ਗਈ, ਉਹਨੇ ਧਰਮ ਪਰਿਵਰਤਨ ਕਰਕੇ ਵਿਆਹ ਕਰਾ ਲਿਆ। ਇਹ ਪਰਪਸ ਹੀ ਇਹ ਯਾਤਰਾ ਦਾ, ਅਸੀਂ ਉਹਨੂੰ ਇੰਪੋਰਟੈਂਸ ਦੱਸੀਏ ਤੂੰ ਕਿਹੜੀ ਵਿਰਾਸਤ ਨੂੰ ਬਿਲੋਂਗ ਕਰਦੀ ਹੈ। ਸੋ ਬੜੇ ਕਿਸਮ ਦੇ ਸੁਨੇਹੇ ਇਸ ਯਾਤਰਾ ਦੇ ਰਹੀ ਹੈ।
ਅੱਜ ਲੁਧਿਆਣਾ ਦੇ ਵਿੱਚ ਪਹੁੰਚੇ ਹੋ, ਸਾਈਕਲ ਯਾਤਰਾ ਸ਼ੁਰੂ ਕੀਤੀ, ਸੋ ਸ਼ੁਰੂਆਤ ਕਿਵੇਂ ਹੋਈ, ਮਨ ਦੇ ਵਿੱਚ ਖਿਆਲ ਕਿਵੇਂ ਆਇਆ?
ਪੰਦਰਾਂ ਤਰੀਕ ਨੂੰ ਦਿੱਲੀ ਤੋਂ ਸੀਸਗੰਜ ਸਾਹਿਬ ਸ਼ਹੀਦੀ ਸਥਾਨ ਤੋਂ ਸ਼ੁਰੂ ਹੋਈ ਹੈ, ਵੀਹ ਨੂੰ ਅੰਮ੍ਰਿਤਸਰ ਪਹੁੰਚੂਗੀ। ਪੰਜ ਸੌ ਕਿਲੋਮੀਟਰ ਦੀ ਯਾਤਰਾ ਹੈ ਔਰ ਗੁਰੂ ਦਾ ਸੰਦੇਸ਼ਾ ਕਨਵਰਜਨ ਦੇ ਖਿਲਾਫ। ਦਿੱਲੀ ਦਾ ਜਿਹੜਾ ਮੰਤਰੀ ਉੱਠਦਾ ਉਹ ਪੰਜਾਬ ਦੇ ਕਿਸਾਨ ਨੂੰ ਕਹਿੰਦਾ ਕਿ ਦਿੱਲੀ 'ਚ ਪਰਾਲੀ, ਪੰਜਾਬ 'ਚ ਪਰਾਲੀ ਸਾੜੀ, ਦਿੱਲੀ 'ਚ ਪ੍ਰਦੂਸ਼ਣ ਹੋਇਆ। ਡੇਢ ਪਰਸੈਂਟ ਪ੍ਰਦੂਸ਼ਣ ਹੈ ਪਰਾਲੀ ਦਾ, ਸਾਢੇ ਅਠਾਨਵੇਂ ਪਰਸੈਂਟ ਕਿਹਦਾ ਲੱਭੋ। ਕਿ ਆ ਸਾਹਿਬਜ਼ਾਦੇ ਕੀ ਸੋਚਦੇ ਹੋਣਗੇ ਕਿ ਆਪਾਂ ਹੂਰਾਂ ਪਰੀਆਂ ਵੀ ਛੱਡੀਆਂ, ਆਪਾਂ ਹੀਰੇ ਜਵਾਹਰਾਤ ਵੀ ਛੱਡੇ, ਅਸੀਂ ਰਾਜ ਵੀ ਛੱਡਿਆ, ਅਸੀਂ ਈਨ ਨਹੀਂ ਮੰਨੀ, ਆਪਣੇ ਦਾਦੇ ਵਾਂਗਰ ਸ਼ਹਾਦਤ ਦਿੱਤੀ। ਤੇ ਇਹੋ ਜਿਹੇ ਸਿੱਖ ਜਿਹੜੇ ਸੀਗੇ, freedom of speech, freedom of religion, ਕਿ ਮੇਰਾ ਕੜਾ ਉਤਰਵਾ ਲਿਆ ਜਾਂਦਾ ਜਦੋਂ ਮੈਂ ਡਾਕਟਰੀ ਦਾ ਪੇਪਰ ਦੇਣ ਜਾਂਦੇ ਮੇਰੇ ਬੱਚੇ ਬੱਚੀਆਂ, ਉਹਦੀ ਕਿਰਪਾਨ ਉਤਰਵਾਈ ਜਾਂਦੀ, ਇਹਦੇ ਨਾਲ ਕੀ ਚੀਟਿੰਗ ਹੋ ਜਾਣੀ। ਕਨਸਟੀਟਿਊਸ਼ਨ ਸਾਨੂੰ ਰਾਈਟ ਦਿੰਦਾ ਇਹ ਪਾਣ ਦਾ, ਲੁਹਾ ਕਿੱਦਾਂ ਕੋਈ ਸਕਦਾ।
फतेहपुर गुरुद्वारा देखा है और मुझे थोड़ी इमोशनल भी हो गई कहानी सुनकर।
ਫਤਿਹਗੜ੍ਹ ਸਾਹਿਬ ਜਾ ਕੇ।
हाँ जी, और ये यात्रा का मेरा मन था बहुत और मुझे बहुत अच्छा लगा।
ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸਾਈਕਲ ਯਾਤਰਾ ਸੰਗਤਾਂ ਦੇ ਵੱਲੋਂ ਦਿੱਲੀ ਤੋਂ ਸ਼ੁਰੂ ਕੀਤੀ ਗਈ ਹੈ। ਅੱਜ ਲੁਧਿਆਣਾ ਦੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੇ ਵਿੱਚ ਪਹੁੰਚੇ ਨੇ ਮਨਜੀਤ ਸਿੰਘ ਜੀਕੇ ਜੀ, ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ?
ਬਹੁਤ ਵਧੀਆ। ਅੱਜ ਲੁਧਿਆਣਾ ਦੇ ਵਿੱਚ ਪਹੁੰਚੇ ਹੋ, ਸਾਈਕਲ ਯਾਤਰਾ ਸ਼ੁਰੂ ਕੀਤੀ, ਸੋ ਸ਼ੁਰੂਆਤ ਕਿਵੇਂ ਹੋਈ, ਮਨ ਦੇ ਵਿੱਚ ਖਿਆਲ ਕਿਵੇਂ ਆਇਆ ਕਿ ਸਾਈਕਲ ਯਾਤਰਾ ਸ਼ੁਰੂ ਕਰੀਏ?
ਪਹਿਲੇ ਤੇ ਮੈਂ ਮਾਫੀ ਮੰਗਾਂਗਾ ਪ੍ਰਧਾਨ ਸਾਹਿਬ ਤੋਂ, ਦੂਖ ਨਿਵਾਰਨ ਸਾਹਿਬ ਦੀ ਕਮੇਟੀ ਤੋਂ, ਅਸੀਂ ਲੇਟ ਹਾਂ, ਇੱਕ ਸੌ ਪੈਂਤੀ ਕਿਲੋਮੀਟਰ ਦਾ ਸਫ਼ਰ ਸੀਗਾ। ਇਹ ਪੰਦਰਾਂ ਤਰੀਕ ਨੂੰ ਦਿੱਲੀ ਤੋਂ ਸੀਸਗੰਜ ਸਾਹਿਬ ਸ਼ਹੀਦੀ ਸਥਾਨ ਤੋਂ ਸ਼ੁਰੂ ਹੋਈ ਹੈ, ਵੀਹ ਨੂੰ ਅੰਮ੍ਰਿਤਸਰ ਪਹੁੰਚੂਗੀ। ਪੰਜ ਸੌ ਕਿਲੋਮੀਟਰ ਦੀ ਯਾਤਰਾ ਹੈ ਔਰ ਗੁਰੂ ਦਾ ਸੰਦੇਸ਼ਾ ਕਨਵਰਜਨ ਦੇ ਖਿਲਾਫ, ਭਾਵੇਂ ਜ਼ਬਰਨ ਹੋਵੇ, ਤਲਵਾਰ ਦੀ ਨੋਕ ਤੇ ਔਰੰਗਜ਼ੇਬ ਨੇ ਕੀਤੀ ਸੀ। ਇਹ ਮੈਸੇਜ ਦੇ ਰਹੇ ਹਾਂ ਅਸੀਂ ਸਿਹਤ ਵਾਸਤੇ ਕਿ ਜੇ ਅਸੀਂ ਸਾਈਕਲਿੰਗ ਕਰ ਸਕਦੇ ਹਾਂ ਤੇ ਇਸ ਉਮਰ ਦੇ ਵਿੱਚ, ਤੇ ਮੈਂ ਸਮਝਦਾ ਵਾਂ ਕਿ ਯੂਥ ਕਿਉਂ ਨਹੀਂ ਕਰ ਸਕਦਾ। ਮੈਸੇਜ ਦੇ ਰਹੇ ਹਾਂ ਐਨਵਾਇਰਮੈਂਟ ਦਾ ਕਿ ਐਨਵਾਇਰਮੈਂਟ ਕਿੰਨਾ ਖਤਮ ਹੈ, ਗੁਰੂਆਂ ਨੇ ਉਹਦਾ ਧਿਆਨ ਰੱਖਣ ਦੀ ਗੱਲ ਕੀਤੀ ਸੀਗੀ। ਅੱਜ ਦਿੱਲੀ ਦਾ ਜਿਹੜਾ ਮੰਤਰੀ ਉੱਠਦਾ ਉਹ ਪੰਜਾਬ ਦੇ ਕਿਸਾਨ ਨੂੰ ਕਹਿੰਦਾ ਕਿ ਦਿੱਲੀ 'ਚ ਪਰਾਲੀ, ਪੰਜਾਬ 'ਚ ਪਰਾਲੀ ਸਾੜੀ, ਦਿੱਲੀ 'ਚ ਪ੍ਰਦੂਸ਼ਣ ਹੋਇਆ। ਡੇਢ ਪਰਸੈਂਟ ਪ੍ਰਦੂਸ਼ਣ ਹੈ ਪਰਾਲੀ ਦਾ, ਸਾਢੇ ਅਠਾਨਵੇਂ ਪਰਸੈਂਟ ਕਿਹਦਾ ਲੱਭੋ। ਸੋ ਮੈਂ ਇਹ ਸਮਝਦਾ ਵਾਂ ਕਿ ਗੁਰੂਆਂ ਨੇ ਮੱਲ ਅਖਾੜੇ ਖੋਲ੍ਹੇ ਸੀਗੇ, ਗੁਰੂਆਂ ਨੇ ਗੱਤਕੇ ਖਿਡਾਏ ਸੀਗੇ। ਅਸੀਂ ਵੀ ਇਹ ਸੁਨੇਹਾ ਦੇ ਰਹੇ ਹਾਂ। ਅੱਜ ਖਾਸ ਤੌਰ 'ਤੇ ਅਸੀਂ ਫਤਿਹਗੜ੍ਹ ਸਾਹਿਬ ਹੋ ਕੇ ਆਏ ਹਾਂ। ਅਸੀਂ ਉਹ ਸਿੱਖ ਜਿਹੜੇ ਪੱਗਾਂ ਛੱਡ ਕੇ ਬੋਦੀਆਂ ਕਰਨ ਲੱਗ ਪਏ ਆ, ਪਿੱਛੇ ਚੋਟੀ ਕਰ ਲੈਂਦੇ ਆ, ਗੁੱਤ ਕਰ ਲੈਂਦੇ ਆ, ਕਿ ਆ ਸਾਹਿਬਜ਼ਾਦੇ ਕੀ ਸੋਚਦੇ ਹੋਣਗੇ ਕਿ ਆਪਾਂ ਹੂਰਾਂ ਪਰੀਆਂ ਵੀ ਛੱਡੀਆਂ, ਆਪਾਂ ਹੀਰੇ ਜਵਾਹਰਾਤ ਵੀ ਛੱਡੇ, ਅਸੀਂ ਰਾਜ ਵੀ ਛੱਡਿਆ, ਅਸੀਂ ਈਣ ਨਹੀਂ ਮੰਨੀ, ਆਪਣੇ ਦਾਦੇ ਵਾਂਗਰ ਸ਼ਹਾਦਤ ਦਿੱਤੀ, ਤੇ ਇਹੋ ਜਿਹੇ ਸਿੱਖ ਜਿਹੜੇ ਸੀਗੇ। ਸੋ ਇਹ ਵਿਲੱਖਣ ਹੈ, ਧਾਰਮਿਕ ਵੀ ਦੇ ਰਹੀ ਹੈ ਮੈਸੇਜ, ਇਹ ਸਮਾਜਿਕ ਵੀ ਦੇ ਰਹੀ ਹੈ, ਐਨਵਾਇਰਮੈਂਟ 'ਤੇ ਵੀ ਦੇ ਰਹੀ ਹੈ, ਔਰ freedom of right speech, freedom of religion, ਕਿ ਮੇਰਾ ਕੜਾ ਉਤਰਵਾ ਲਿਆ ਜਾਂਦਾ ਜਦੋਂ ਮੈਂ ਡਾਕਟਰੀ ਦਾ ਪੇਪਰ ਦੇਣ ਜਾਂਦੇ ਮੇਰੇ ਬੱਚੇ ਬੱਚੀਆਂ, ਉਹਦੀ ਕਿਰਪਾਨ ਉਤਰਵਾਈ ਜਾਂਦੀ, ਇਹਦੇ ਨਾਲ ਕੀ ਚੀਟਿੰਗ ਹੋ ਜਾਣੀ? ਕਨਸਟੀਟਿਊਸ਼ਨ ਸਾਨੂੰ ਰਾਈਟ ਦਿੰਦਾ ਇਹ ਪਾਉਣ ਦਾ, ਲੁਹਾ ਕਿੱਦਾਂ ਕੋਈ ਸਕਦਾ। ਸੋ ਇਹ ਅਵੇਅਰਨੈਸ ਬੱਚਿਆਂ 'ਚ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਔਰ ਸਾਰੇ ਰਸਤੇ ਜਿਸ ਤਰੀਕੇ ਨਾਲ ਹੁਣ ਇੱਥੇ ਮੈਂ ਗਿਆਰਾਂ ਵਜੇ ਆਇਆ, ਦੇਖੋ ਪੂਰੀ ਸੰਗਤ ਖੜ੍ਹੀ ਹੈ, ਮੈਂ ਮਾਫੀ ਵੀ ਮੰਗ ਰਿਹਾ। ਕੱਲ੍ਹ ਮੈਂ ਸਾਢੇ ਗਿਆਰਾਂ ਪਹੁੰਚਿਆ ਸੀਗਾ। ਮਤਲਬ ਕੁਰੂਕਸ਼ੇਤਰ ਲਾ ਲਓ ਸੀ, ਉਹ ਜਿਹੜਾ ਹੈਗਾ ਆਪਣਾ ਕਰਨਾਲ ਲਾ ਲਓ, ਉਹਦੇ ਬਾਅਦ ਅੱਗੇ ਸ਼ਾਹਬਾਦ ਲਾ ਲਓ, ਅੰਬਾਲਾ ਸਿਟੀ, ਅੰਬਾਲਾ ਕੈਂਟ, ਨਿੱਕੇ ਨਿੱਕੇ ਬੱਚੇ ਮਾਤਾਵਾਂ ਨਾਲ ਸੜਕ 'ਤੇ ਖੜ੍ਹੇ ਸੀਗੇ। ਮੈਂ ਸਮਝਦਾ ਉਹਨਾਂ ਨੂੰ ਸਮਝ ਆ ਰਹੀ ਹੈ ਜੋ ਅਸੀਂ ਕਰ ਰਹੇ ਹਾਂ, ਇਹਦਾ ਅਸਰ ਹੋਏਗਾ। ਔਰ ਜਿਸ ਦਿਨ ਅਸੀਂ ਗੋਲਡਨ ਗੇਟ ਤੋਂ ਅੰਮ੍ਰਿਤਸਰ ਜਾਣਾ, ਉਸ ਦਿਨ ਮੇਰੇ ਨਾਲ ਕਈ ਮਹਾਂਪੁਰਸ਼, ਕਈ ਸੰਤ ਸਮਾਜ, ਨਿਹੰਗ ਸਿੰਘ ਜਥੇਬੰਦੀਆਂ, ਧਾਮੀ ਸਾਹਿਬ, ਉਹ ਆਖਦੇ ਨੇ ਅਸੀਂ ਵੀ ਤੇਰੇ ਨਾਲ ਸਾਈਕਲ ਚਲਾਵਾਂਗੇ ਉਸ ਦਿਨ। ਜਦੋਂ ਇਹ ਲੋਕੀ ਸਾਈਕਲ 'ਤੇ ਬੈਠਣਗੇ, ਉਹਦਾ ਸੁਨੇਹਾ ਦੂਰ ਤੱਕ ਜਾਏਗਾ, ਮੈਂ ਇਹ ਸਮਝਦਾ।
ਸੋ ਸ਼ੁਰੂਆਤ ਦਿੱਲੀ ਤੋਂ ਕੀਤੀ ਗਈ, ਤਾਂ ਰੂਟ ਕਿਵੇਂ ਦਾ ਚੱਲਿਆ ਤੇ ਅੱਜ ਲੁਧਿਆਣਾ ਸ਼ਹਿਰ ਦੇ ਵਿੱਚ ਪਹੁੰਚੇ, ਅੱਗੇ ਕਿੱਥੇ ਜਾਣਾ?
ਅਸੀਂ ਲੁਧਿਆਣੇ ਪਹੁੰਚੇ ਹਾਂ, ਵਾਇਆ ਪਾਣੀਪਤ ਇੱਕ ਰਾਤ ਰੁਕੇ ਹਾਂ, ਅੰਬਾਲੇ ਰੁਕੇ ਹਾਂ, ਅੱਜ ਤੀਜੀ ਰਾਤ ਇੱਥੇ ਹੈ। ਕੱਲ੍ਹ ਅਸੀਂ ਜਲੰਧਰ ਹਾਂ ਰਾਤੀ, ਪਰਸੋਂ ਅੰਮ੍ਰਿਤਸਰ ਰਾਤ ਰੁਕ ਜਾਵਾਂਗੇ ਗੋਲਡਨ ਗੇਟ ਦੇ ਕੋਲ, ਉਸ ਤੋਂ ਫਿਰ ਅਸੀਂ ਚੱਲਾਂਗੇ ਅੱਗੇ। ਸੋ ਮੈਂ ਸਮਝਦਾ ਕਿ ਸ਼ੁਰੂਆਤ ਬੜੀ ਅੱਛੀ ਹੋਈ ਦਿੱਲੀ, ਜਿੱਦਾਂ ਕਸ਼ਮੀਰੀ ਸਮਾਜ ਦੇ ਲੋਕ, ਕਸ਼ਮੀਰੀ ਪੰਡਤ ਸਾਨੂੰ ਸੀਸਗੰਜ ਸਾਹਿਬ ਵਿਦਾਇਗੀ ਦੇਣ ਆਏ, ਅੱਜ ਬਹੁਤ ਵੱਡਾ ਸਵਾਗਤ ਉਹਨਾਂ ਨੇ ਸ਼ਮਿਆਨੇ ਲਾ ਕੇ ਕੀਤਾ ਸ਼ੰਭੂ ਬਾਰਡਰ ਤੋਂ ਪਹਿਲੇ। ਸੋ ਮੈਂ ਸਮਝਦਾ ਅਸੀਂ ਜਿਹੜਾ ਸੁਨੇਹਾ ਦੇਣਾ ਚਾਹ ਰਹੇ ਹਾਂ, ਅੱਜ ਹਿੰਦੁਸਤਾਨ ਦਾ ਵਜੂਦ ਤਾਂ ਹੈ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਹੋਈ ਸੀ। ਗੁਰੂ ਤੇਗ ਬਹਾਦਰ ਚਾਹੁੰਦੇ ਮਨਾ ਕਰ ਦਿੰਦੇ ਔਰੰਗਜ਼ੇਬ ਨੂੰ, ਔਰੰਗਜ਼ੇਬ ਨਾਲ ਝਗੜਾ ਥੋੜ੍ਹੀ ਸੀ ਗੁਰੂ ਸਾਹਿਬ ਦਾ, ਲੇਕਿਨ ਉਹ ਝਗੜਾ ਐਸਾ ਪਿਆ ਕਿ ਸਰਬੰਸ ਵਾਰਨਾ ਪਿਆ। ਸੋ ਮੈਂ ਸਮਝਦਾ ਕਿ ਗੁਰੂ ਨਾਨਕ ਦੇ ਘਰ ਜਦੋਂ ਕੋਈ ਆਉਂਦਾ, ਫਿਰ ਉਹ ਘਰ ਇਹ ਨਹੀਂ ਸੋਚਦਾ ਕਿ ਸਾਡਾ ਕੀ ਨੁਕਸਾਨ ਹੋਏਗਾ, ਉਹਦੇ ਹੱਕ ਲਈ ਜ਼ਰੂਰ ਖੜ੍ਹਾ ਹੋਏਗਾ।
ਤਾਂ ਦਿੱਲੀ ਤੋਂ ਜਦੋਂ ਤੁਸੀਂ ਸਾਈਕਲ ਯਾਤਰਾ ਦੀ ਸ਼ੁਰੂਆਤ ਕੀਤੀ ਤਾਂ ਕਿੰਨੀਆਂ ਸੰਗਤਾਂ ਨਾਲ ਚੱਲੀਆਂ ਸੀ ਤੇ ਆਉਂਦੇ ਆਉਂਦੇ ਸੰਗਤਾਂ ਦੇ ਵਿੱਚ ਕਿੰਨਾ ਵਾਧਾ ਹੋ ਰਿਹਾ?
ਇਸ ਤਰ੍ਹਾਂ ਕਿ ਦਿੱਲੀ ਤੋਂ ਅਸੀਂ ਜੋ ਚੱਲੇ ਸੀ, ਢਾਈ ਸੌ ਦੇ ਕਰੀਬ ਸੰਗਤ ਸੀਗੀ। ਕੋਈ ਮੁਰਥਲ ਤੱਕ ਆਈ, ਕੋਈ ਅੱਗੇ ਪਾਣੀਪਤ ਤੱਕ ਆਈ, ਕੋਈ ਕਰਨਾਲ ਤੱਕ ਆਈ। ਹੁਣ ਵਿੱਚੋਂ ਸੰਗਤਾਂ ਜਿਹੜੀਆਂ ਨੇ ਸ਼ਹਿਰਾਂ 'ਚ ਜੁੜਦੀਆਂ ਪਈਆਂ ਨੇ, ਜਿੱਦਾਂ ਹੁਣ ਕੱਲ੍ਹ ਮੈਨੂੰ ਨਾਮ ਨਾਮਧਾਰੀ ਸਮਾਜ ਤੁਹਾਡੇ ਲੁਧਿਆਣੇ ਦਾ, ਉਹਨਾਂ ਨੇ ਮੈਨੂੰ ਆਖਿਆ ਕਿ ਸਾਡੇ ਪੰਦਰਾਂ ਸਾਈਕਲਿਸਟ ਤੁਹਾਨੂੰ ਜੁਆਇਨ ਕਰਨਗੇ, ਤੁਹਾਡੇ ਨਾਲ ਅੰਮ੍ਰਿਤਸਰ ਤੱਕ ਜਾਣਗੇ, ਜੋ ਮੈਨੂੰ ਉਹਨਾਂ ਨੇ ਆਖਿਆ। ਬੀਬੀ ਇੰਦਰਜੀਤ ਕੌਰ ਪਿੰਗਲਵਾੜੇ ਵਾਲੇ ਆਖਦੇ ਸੀ ਕਿ ਜਦੋਂ ਤੁਸੀਂ ਅੰਮ੍ਰਿਤਸਰ ਦੇ ਰਾਹ 'ਚ ਅਸੀਂ ਬਾਬੇ ਬਕਾਲੇ ਨਤਮਸਤਕ ਹੋਣ ਜਾਣਾ, ਕਹਿੰਦੇ ਉੱਥੋਂ ਸਾਡੇ ਬੱਚੇ ਬੱਚੀਆਂ ਤੁਹਾਡੇ ਨਾਲ ਸਾਈਕਲ ਚਲਾ ਕੇ ਅੰਮ੍ਰਿਤਸਰ ਤੱਕ ਆਉਣਗੇ। ਸੋ ਇੱਦਾਂ ਕਰਕੇ ਇਹ ਤਾਂ ਸੰਸਥਾਵਾਂ ਦੀ ਗੱਲ ਕਰ ਰਹੇ ਹਾਂ, ਇੰਡੀਵਿਜੂਅਲੀ ਬੜੇ ਲੋਕੀ ਸਾਡੇ ਨਾਲ ਜੁੜਦੇ ਨੇ। ਕੋਈ ਦੋ ਕਿਲੋਮੀਟਰ ਚਲਾਵੇ, ਕੋਈ ਦਸ ਚਲਾਵੇ, ਕੋਈ ਵੀਹ ਚਲਾਵੇ, ਜਾਂ ਇਹ ਜਿਹੜੇ ਹੁਣ ਇੱਥੇ ਖੜ੍ਹੇ ਨੇ ਇੰਨੇ ਸੈਂਕੜੇ ਬੰਦੇ, ਇਹਨਾਂ ਸਾਈਕਲ ਤੇ ਨਹੀਂ ਚਲਾਈ, ਲੇਕਿਨ ਸੁਨੇਹਾ ਤੇ ਪਹੁੰਚ ਗਿਆ ਨਾ। ਮੇਨ ਪਰਪਸ ਇਹ ਹੈ ਕਿ ਸੁਨੇਹਾ ਜਾਣਾ ਚਾਹੀਦਾ।
ਸੋ ਤੁਸੀਂ ਵੀ ਸਤਾਹਠ ਸਾਲ ਦੀ ਉਮਰ ਦੇ ਵਿੱਚ ਹੋ ਤੇ ਮੈਂ ਇੱਕ ਹੋਰ ਅੰਕਲ ਸੀਗੇ, ਮੇਰੇ ਨਾਲ ਗੱਲਬਾਤ ਕੀਤੀ, ਪਹਿਲਾਂ ਪਹੁੰਚ ਗਏ ਸੀ, ਤਾਂ ਉਹਨਾਂ ਨੇ ਕਿਹਾ ਕਿ ਮੈਂ ਲਗਾਤਾਰ ਚੱਲੀ ਜਾ ਰਿਹਾ, ਮੈਂ ਰੁਕ ਨਹੀਂ ਰਿਹਾ, ਮੇਰਾ ਸਾਈਕਲ ਵੀ ਸਿੰਪਲ ਹੈ। ਤਾਂ ਇਸ ਉਮਰ ਦੇ ਵਿੱਚ ਲੋਕ ਜਿਹੜੇ ਨੇ ਘਰਾਂ ਦੇ ਵਿੱਚ ਬੈਠ ਜਾਂਦੇ ਨੇ, ਕੰਮਕਾਜ ਛੱਡ ਦਿੰਦੇ ਨੇ, ਤੁਸੀਂ ਸਾਈਕਲ ਯਾਤਰਾ ਦੀ ਸ਼ੁਰੂਆਤ ਕੀਤੀ, ਕੋਈ ਮੁਸ਼ਕਲ ਆਈ, ਕੋਈ ਕਠਿਨਾਈ ਆਈ?
ਬਹੁਤ ਮੁਸ਼ਕਿਲ ਹੈ। ਮੁਸ਼ਕਿਲ ਇਹ ਹੈ ਇਸ ਉਮਰ ਦੇ ਵਿੱਚ ਮੇਰੇ ਵਜ਼ਨ ਦੇ ਨਾਲ, ਆਮ ਬੱਚੇ ਲਈ ਕੀ ਮੁਸ਼ਕਿਲ ਹੈ, ਬੱਚਾ ਤੇ ਗੋਲੀ ਵਾਂਗਰ ਆਏਗਾ। ਮੈਂ ਸਮਝਦਾ ਕਿ ਉਸ ਨੂੰ ਬਚਪਨ ਤੋਂ ਹੀ ਆਦਤ ਪੈਣੀ ਚਾਹੀਦੀ ਹੈ। ਔਰ ਦੂਜੀ ਗੱਲ, ਅਸੀਂ ਜਿਹੜੀ ਆਪਣੇ ਧਰਮ ਦੀ ਪਕੜ ਦੀ ਗੱਲ ਕਰ ਰਹੇ ਹਾਂ, ਹੁਣ ਖਬਰ ਚੱਲ ਰਹੀ ਹੈ, ਮੈਨੂੰ ਇੱਕ ਜਰਨਲਿਸਟ ਨੇ ਪੁੱਛਿਆ ਸੀ ਕਿ ਪਾਕਿਸਤਾਨ ਕੁੜੀ ਗਈ, ਉਹਨੇ ਧਰਮ ਪਰਿਵਰਤਨ ਕਰਕੇ ਵਿਆਹ ਕਰਾ ਲਿਆ। ਇਹ ਪਰਪਸ ਹੀ ਇਹ ਯਾਤਰਾ ਦਾ, ਅਸੀਂ ਉਹਨੂੰ ਇੰਪੋਰਟੈਂਸ ਦੱਸੀਏ ਤੂੰ ਕਿਹੜੀ ਵਿਰਾਸਤ ਨੂੰ ਬਿਲੋਂਗ ਕਰਦੀ ਹੈ। ਸੋ ਬੜੇ ਕਿਸਮ ਦੇ ਸੁਨੇਹੇ ਇਸ ਯਾਤਰਾ ਦੇ ਰਹੀ ਹੈ।
ਸੋ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੇ ਵਿੱਚ ਪਹੁੰਚੇ ਲੁਧਿਆਣਾ ਸ਼ਹਿਰ ਦੇ ਵਿੱਚ, ਕਿਵੇਂ ਦਾ ਸਵਾਗਤ ਸੰਗਤਾਂ ਦੇ ਵੱਲੋਂ ਕੀਤਾ ਗਿਆ?
ਦੇਖੋ, ਮੈਂ ਪਾਲੀ ਜੀ ਨੂੰ ਫੋਨ ਕੀਤਾ ਸੀਗਾ, ਪ੍ਰਧਾਨ ਸਾਹਿਬ ਨੂੰ, ਮੈਂ ਜੀ ਇੱਦਾਂ ਆਉਣਾ। ਕਹਿੰਦੇ ਜਿੰਨੇ ਬੰਦੇ ਲੈ ਕੇ ਆਣੇ ਮੈਨੂੰ ਦੱਸੋ, ਅਸੀਂ ਸਭ ਦਾ ਇੰਤਜ਼ਾਮ ਕਰਾਂਗੇ ਔਰ ਇੱਥੇ ਤੁਹਾਨੂੰ ਕੋਈ ਦਿੱਕਤ ਨਹੀਂ ਹੋਏਗੀ। ਫਿਰ ਇੱਕ ਦਿਨ ਅਸੀਂ ਪਹਿਲੇ ਮਿਲਣ ਆਏ ਸੀ, ਉਸ ਦਿਨ ਇਹਨਾਂ ਨੇ ਸਾਰੇ ਆਰਡਰ ਦੇ ਦਿੱਤੇ, ਕਮਰੇ ਦੀ ਸਫਾਈ ਤੋਂ ਲੈ ਕੇ ਸਭ ਕੁਝ। ਸੋ ਇਸ ਕਰਕੇ ਜਦੋਂ ਅਸੀਂ ਗੁਰੂ ਘਰ ਜਾਂਦੇ ਨਾ, ਅਸੀਂ ਇਹ ਚੀਜ਼ਾਂ ਨਹੀਂ ਦੇਖਦੇ ਸਾਨੂੰ ਕੀ ਸਹੂਲਤ ਮਿਲੇਗੀ। ਪਰ ਮੈਂ ਸਮਝਦਾ ਕਿ ਇੱਥੋਂ ਦੀ ਕਮੇਟੀ ਦਾ, ਪ੍ਰਧਾਨ ਸਾਹਿਬ ਦਾ ਦਿਲ ਬਹੁਤ ਵੱਡਾ, ਇਹਨਾਂ ਨੇ ਬਹੁਤ ਵਧੀਆ ਇੰਤਜ਼ਾਮ ਕੀਤਾ ਔਰ ਸਾਨੂੰ ਮਜ਼ਾ ਆਏਗਾ ਇੱਥੇ।
ਸਾਡੇ ਨਾਲ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੇ ਪ੍ਰਧਾਨ ਮੌਜੂਦ ਨੇ, ਪ੍ਰਿਤਪਾਲ ਸਿੰਘ ਪਾਲੀ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਲੁਧਿਆਣਾ ਸ਼ਹਿਰ ਦੇ ਵਿੱਚ ਸੰਗਤਾਂ ਪਹੁੰਚੀਆਂ ਨੇ, ਸਾਈਕਲ ਯਾਤਰਾ ਜਿਹੜੀ ਸ਼ੁਰੂ ਕੀਤੀ ਗਈ, ਕੀ ਕਹਿਣਾ ਚਾਹੋਗੇ?
ਸਰ ਮਨਜੀਤ ਸਿੰਘ ਜੀ ਤੇ ਜੀ ਕੀ ਦੇ ਗੁਰੂ ਨੇ ਅਪਾਰ ਬਖਸ਼ਿਸ਼ ਕਰਕੇ ਜੋ ਦਿੱਲੀ ਤੋਂ ਸਾਈਕਲ ਯਾਤਰਾ ਦੀ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਨੂੰ ਸਮਰਪਿਤ ਇਹ ਜੋ ਕਾਰਜ ਆਰੰਭਿਆ ਸੀ, ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਦੇ ਸਥਾਨ ਤੋਂ ਉਹਨਾਂ ਨੇ ਚਰਨ ਛੋਹ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਲੁਧਿਆਣਾ ਵਿਖੇ ਅੱਜ ਇੱਥੇ ਆਏ ਨੇ, ਇਹਨਾਂ ਦੇ ਸਾਥੀਆਂ ਨੂੰ, ਇਹਨਾਂ ਨੂੰ ਇੱਥੇ ਆਉਣ ਤੇ ਜੀ ਆਇਆਂ ਕਰਾਂ ਔਰ ਸਤਿਗੁਰ ਦੇ ਚਰਨਾਂ 'ਚ ਅਰਦਾਸ ਕਰਦਾ, ਸੱਚੇ ਪਾਤਸ਼ਾਹ ਜੋ ਇਹ ਕਾਰਜ ਲੈ ਕੇ, ਜਿਸ ਕੰਮ ਨੂੰ ਲੈ ਕੇ ਚੱਲੇ ਨੇ, ਸਤਿਗੁਰ ਇਹਨਾਂ ਦੇ ਸਿਰ ਤੇ ਹੱਥ ਰੱਖ ਕੇ ਇਹਨਾਂ ਦੀ ਚੜ੍ਹਦੀ ਕਲਾ ਲਈ ਇਹ ਕਾਰਜ ਨੇਪਰੇ ਚੜਾਉਣ। ਆਉਣ ਵਾਲੇ ਸਮੇਂ 'ਚ ਵੀ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਕੇ ਜਿੱਥੇ ਆਪ ਵੀ ਜੁੜੇ ਨੇ, ਹੋਰਾਂ ਨੂੰ ਵੀ ਜੋੜਨ ਦਾ ਉਪਰਾਲਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਿਲਕੁਲ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸਾਈਕਲ ਯਾਤਰਾ ਦੀ ਸ਼ੁਰੂਆਤ ਦਿੱਲੀ ਤੋਂ ਕੀਤੀ ਗਈ ਤੇ ਦਿੱਲੀ ਤੋਂ ਹੁੰਦੇ ਹੋਏ ਅੱਜ ਲੁਧਿਆਣਾ ਦੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੇ ਵਿੱਚ ਜਿਹੜਾ ਨਤਮਸਤਕ ਹੋ ਕੇ ਅੱਜ ਰਾਤ ਇੱਥੇ ਠਹਿਰਿਆ ਜਾਏਗਾ ਤੇ ਪੰਜ ਸੌ ਕਿਲੋਮੀਟਰ ਦੀ ਇਹ ਯਾਤਰਾ ਹੈ ਜੋ ਆਰੰਭੀ ਗਈ ਹੈ। ਗੁਰੂ ਤੇਗ ਬਹਾਦਰ ਸਾਹਿਬ ਦੇ ਜੀਵਨੀ ਤੇ ਜਿਹੜਾ ਸੰਦੇਸ਼ ਜਿਹੜਾ ਉਹਨਾਂ ਨੇ ਜੋ ਦਿੱਤਾ ਸੀ, ਉਹ ਸੰਦੇਸ਼ ਲੋਕਾਂ ਤੱਕ ਪਹੁੰਚਾਉਣ ਦੇ ਲਈ ਸਾਈਕਲ ਯਾਤਰਾ ਜਿਹੜੀ ਹੈ ਇਹ ਕੱਢੀ ਜਾ ਰਹੀ ਹੈ। ਸੋ ਮਨਜੀਤ ਸਿੰਘ ਜੀਕੇ ਜਿਨ੍ਹਾਂ ਦੇ ਵੱਲੋਂ ਸ਼ੁਰੂਆਤ ਜਿਹੜੀ ਹੈ ਕੀਤੀ ਗਈ, ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਮੈਮ, ਕਿੱਥੋਂ ਦੀ ਆਏ ਹੋ?
दिल्ली से।
दिल्ली से आए हो, तो अ, कितने किलोमीटर आपने सफ़र अभी तक तय कर लिया और कैसा रहा?
सफ़र तो बहुत अच्छा रहा और अ, मैंने किया है तीन सौ कुछ, मतलब पर डे वन ट्वेंटी हो रहा है।
और कितने घंटे आप जो है साइकिलिंग करते हो?
मैं मैं फिफ्टी सिक्सटी किलोमीटर करती हूँ,
जी।
तीन दो घंटे तीन घंटे डेली राइड होती है।
जी।
मैं रेस भी करती हूँ।
सो कैसा लग रहा है आज लुधियाना शहर में पहुंचे हो, साइकिल यात्रा की जा रही है अ, गुरु तेग बहादुर साहिब के जीवन पर आधारित जो लोगों को संदेश दिया जा रहा है।
मुझे बहुत अच्छा लगा। मैंने पह, पहली बार फतेहपुर गुरुद्वारा देखा है और मुझे थोड़ी इमोशनल भी हो गई कहानी सुनकर।
ਫਤਿਹਗੜ੍ਹ ਸਾਹਿਬ ਜਾ ਕੇ।
हाँ जी, और ये यात्रा का मेरा मन था बहुत और मुझे बहुत अच्छा लगा और सपोर्ट भी मुझे बहुत मिला है, सबको मिल रहा है सपोर्ट, किसी भी तरह की कोई परेशानी नहीं है, बहुत अच्छी यात्रा है।
ਅ, ਕੀ ਨਾਮ ਹੈ ਜੀ ਤੁਹਾਡਾ?
मेरा नाम पुनीत बत्रा,
ਕਿੱਥੋਂ ਦੀ ਆਏ ਹੋ?
मैं दिल्ली से।
ਤੇ ਅ, ਕਿਵੇਂ ਦਾ ਰਿਹਾ ਇਹ ਸਫ਼ਰ? ਸ਼ੁਰੂਆਤ ਜਿੱਦਾਂ ਹੋਈ, ਅੱਜ ਤੀਸਰਾ ਦਿਨ ਹੈ ਤੇ ਕਿਹੋ ਜਿਹਾ ਲੋਕਾਂ ਦਾ ਰਿਸਪੌਂਸ ਮਿਲ ਰਿਹਾ?
अ, आज थोड़ा लंबा सफ़र था तो ज़्यादा पड़ाव नहीं थे। जो कल का दिन गया, दूसरा दिन जो था, आज तीसरा दिन था, तो उसमें काफ़ी ज़्यादा पड़ाव थे। बट आज भी जब पड़ाव थे, रिस्पॉन्स तो बहुत अच्छा था। जहाँ भी हम गए लोगों ने काफ़ी मान सम्मान किया। और जैसे जी होता है जी आया जो कल्चर है हमारा पंजाबियों का, तो एग्जैक्टली वैसे ही उन्होंने पूरा फैमिली की तरह ट्रीट किया हमें, बहुत अच्छे से सम्मान दिया।
सो लोग भी साथ में जुड़ रहे हैं, रास्ते में जैसे जैसे चलते जा रहे हो काफिला बड़ा होता जा रहा है।
हाँ, लोग, मैंने देखा अमूमन जैसे कई लोग होते हैं जब जा रहे होते हैं तो अपना हाथ जोड़ के खड़े होते हैं, चप्पल उतार के खड़े होते हैं, तो उनके मन में जो श्रद्धा भाव है उसको देखने लायक होता है कि किस तरह से वो कनेक्ट करते हैं इस यात्रा से।
ये चीज़ बहुत अद्भुत है।
कुछ लोग, कुछ साइकिलिस्ट अम्बाला से भी जुड़े हैं।
तो लोगों को क्या संदेश देना चाहेंगे?
संदेश जैसे अगर आप इसका वो देखो, हमारा जो बैनर बना था उसमें सात आठ टॉपिक हैं, जिसमें एक एनवायरनमेंट भी एक इशू है, फिर नशा छोड़ने की बात की गई है, और गुरु ग्रंथ साहब सॉरी जो गुरु तेग बहादुर साहब ने जिस जो अपना बलिदान दिया था सिखी, तो हमें ये संदेश है कि युवा लोगों को जो आजकल पगड़ी नहीं पहन रहे हैं, ठीक है, या बाल केश कटा रहे हैं, तो जो सिख की परंपरा है उसको भूल रहे हैं, तो उससे कनेक्ट करने के लिए उसको अपना विरसा ना भूलें, ऐसा संदेश है। तो एक एनवायरनमेंट है, एक सिखी जो युवा हैं उनको नशा और ये सब चीज़ों से दूर रहने के लिए सब युवाओं के लिए अपील है। और उसके अलावा जो मैंने आपको बताया सिखिज़म में जो आपका पगड़ी है, पग है, तो इसको मान समझे, इसको हम इसको केशधारी रहें, तो संस्कारों को ना भूलें, तो ये भी एक बड़ा संदेश है इसके अंदर।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਏ, ਸਭ ਥਾਈ ਹੋਏ ਸਹਾਏ। ਗੁਰੂ ਤੇਗ ਬਹਾਦਰ ਸਾਹਿਬ ਸਤਿਗੁਰੂ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਦਿੱਲੀ ਤੋਂ ਜੋ ਸਾਈਕਲ ਯਾਤਰਾ ਆਰੰਭ ਹੋਈ ਸੀ, ਵੱਖ-ਵੱਖ ਇਲਾਕਿਆਂ ਤੋਂ ਹੁੰਦੇ ਹੋਏ, ਸ਼ਹਿਰਾਂ ਤੋਂ ਹੁੰਦੇ ਹੋਏ ਅੱਜ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਲੁਧਿਆਣਾ ਵਿਖੇ ਹੁਣੇ ਥੋੜ੍ਹੀ ਦੇਰ ਤੱਕ ਪਹੁੰਚ ਰਹੇ ਨੇ। ਸਮੁੱਚੇ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸੰਗਤਾਂ ਉਹਨਾਂ ਨੂੰ ਜੀ ਆਇਆਂ ਨੂੰ ਆਖਣਗੇ ਔਰ ਅਰਦਾਸ ਕਰਦੇ ਹਾਂ ਮਹਾਰਾਜ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ। ਅੰਮ੍ਰਿਤਸਰ ਸਾਹਿਬ ਦਰਬਾਰ ਸਾਹਿਬ ਉਹਨਾਂ ਦੀ ਯਾਤਰਾ ਜਿਹੜੀ ਆ ਮੁਕੰਮਲ ਹੋਵੇ ਔਰ ਹਰ ਭਾਈਚਾਰੇ ਨੂੰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਨੂੰ ਸਮਰਪਿਤ ਹੋਣਾ ਚਾਹੀਦਾ ਹੈ, ਕਿਉਂਕਿ ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਬਡੋ ਕਲੂ ਮੈਂ ਸਾਕਾ। ਆਪਾਂ ਸਾਰੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਨੂੰ ਸਮਰਪਿਤ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੁਧਿਆਣਾ ਦੇ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਦੇ ਵਿੱਚ ਪਹੁੰਚੇ ਨੇ ਸੰਗਤਾਂ। ਸੋ ਇੱਥੋਂ ਦੀ ਅੱਗੇ ਦਾ ਸਫ਼ਰ ਜਿਹੜਾ ਤੈਅ ਕੀਤਾ ਜਾਏਗਾ, ਅੰਮ੍ਰਿਤਸਰ ਦੇ ਵਿੱਚ ਇਹ ਯਾਤਰਾ ਜਿਹੜੀ ਹੈ ਸੰਪੂਰਨ ਹੋਏਗੀ। ਮਨਜੀਤ ਸਿੰਘ ਜੀਕੇ ਦਾ ਕਹਿਣਾ ਹੈ ਕਿ ਅੱਜ ਕੱਲ੍ਹ ਦੀ ਜਿਹੜੀ ਪੀੜ੍ਹੀ ਹੈ ਉਸ ਨੂੰ ਸੰਦੇਸ਼ ਦੇਣ ਦੇ ਲਈ ਇਹ ਸਾਈਕਲ ਯਾਤਰਾ ਸ਼ੁਰੂ ਕੀਤੀ ਗਈ ਹੈ। ਸੋ ਸੰਗਤਾਂ ਜਿਹੜੀਆਂ ਨੇ ਉਹ ਰਸਤੇ ਦੇ ਵਿੱਚ ਅੱਗੇ ਅੱਗੇ ਜਿੱਥੇ ਸਵਾਗਤ ਕਰ ਰਹੀਆਂ ਨੇ ਇਸ ਯਾਤਰਾ ਦਾ, ਉੱਥੇ ਹੀ ਨਾਲ ਜੁੜਦੀਆਂ ਜਾ ਰਹੀਆਂ ਨੇ। ਸੋ ਇਹ ਸੰਦੇਸ਼ ਜਿਹੜਾ ਦਿੱਤਾ ਜਾ ਰਿਹਾ ਉਹ ਅੱਗੇ ਤੱਕ ਜਿਹੜਾ ਹੋਰ ਪਹੁੰਚੇ, ਇਹ ਇਸ ਸਾਈਕਲ ਯਾਤਰਾ ਦਾ ਮਕਸਦ ਹੈ। ਲੁਧਿਆਣਾ ਤੋਂ ਵੀਡੀਓ ਜਰਨਲਿਸਟ ਅਮਨਦੀਪ ਸਿੰਘ ਦੇ ਨਾਲ ਦੀਪਕ ਕਤਿਆਲ, Daily Post Punjabi.